ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Sanjiv Arora ਜੋ ਕਿ aam aadmi party ਦੇ ਵਿੱਚ ਮੰਤਰੀ, ਉਹਨਾਂ ਨੇ ਰਾਜ ਸਭਾ ਸੀਟ ਛੱਡੀ, ਜਿਹਦੇ ਕਰਕੇ ਹੁਣ ਚੋਣਾਂ ਜਿਹੜੀ ਆ ਉਹਦਾ ਤਰੀਕ ਦਾ ਐਲਾਨ ਹੋ ਚੁੱਕਿਆ। ਭਾਰਤੀ ਚੋਣ ਕਮਿਸ਼ਨ ਨੇ ਚੋਣਾਂ ਦਾ ਐਲਾਨ ਕਰ ਦਿੱਤਾ ਹੈਗਾ। ਪੂਰੀ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਨਵੀਂ ਅਪਡੇਟ ਕੀ ਹੈਗੀ ਹੈ ਕਿ ਜਿਹੜੀ ਚੋਣਾਂ ਨੇ, ਜਿਹੜੀ ਸੀਟ ਖਾਲੀ ਹੋਈ ਹੈ, ਜਿਹੜੇ Sanjiv Arora ਛੱਡ ਕੇ ਮੰਤਰੀ ਬਣੇ ਨੇ, ਹੁਣ ਉਹ ਸੀਟ ਦੇ ਉੱਤੇ ਚੋਣਾਂ ਕਦੋਂ ਹੋਣ ਜਾ ਰਹੀਆਂ ਨੇ?
ਅ, ਬਿਲਕੁਲ, ਅਸਲ ਦੇ ਵਿੱਚ ਕਿਉਂਕਿ ਲੁਧਿਆਣਾ ਤੋਂ ਐਮ ਐਲ ਏ ਦੀ ਜਿਹੜੇ ਵਾ ਬੇਵਕਤੀ ਮੌਤ ਹੋ ਗਈ ਸੀ ਤੇ ਫਿਰ aam aadmi party ਵੱਲੋਂ ਰਾਜ ਸਭਾ ਮੈਂਬਰ Sanjiv Arora ਨੂੰ ਉੱਥੇ ਜਿਮਨੀ ਚੋਣ ਵਾਸਤੇ ਉਮੀਦਵਾਰ ਬਣਾਇਆ ਸੀ ਤੇ ਉਹ ਬਾਈ ਇਲੈਕਸ਼ਨ Sanjiv Arora ਜਿੱਤ ਗਏ, ਜਿਹੜੇ ਪੰਜਾਬ ਦੇ ਅਮੀਰ ਰਾਜ ਸਭਾ ਮੈਂਬਰ, ਕਾਫੀ ਅਰਬਾਂ ਖਰਬਾਂ ਪਤੀ ਉਹ ਨੇ, ਇੱਕ ਬਿਜ਼ਨਸਮੈਨ ਸੀ ਤੇ ਉਹਨਾਂ ਨੂੰ ਰਾਜ ਸਭਾ ਮੈਂਬਰ ਸਰ ਸਰਕਾਰ ਨੇ ਜਾਂ aam aadmi party ਨੇ ਪਹਿਲਾਂ ਬਣਾਇਆ ਸੀ। ਤੇ ਕਿਉਂਕਿ ਤੁਸੀਂ ਜਾਂ ਤੇ ਮੰਤਰੀ ਰਹਿ ਸਕਦੇ ਹੋ ਜਾਂ ਐਮ ਐਲ ਏ ਜਾਂ ਐਮ ਪੀ ਰਹਿ ਸਕਦੇ ਹੋ। ਅਜਿਹੀ ਸਥਿਤੀ 'ਚ ਇਹਨਾਂ ਨੇ ਰਾਜ ਸਭਾ ਮੈਂਬਰ ਜਿਹੜੀ ਆ ਇੱਕ ਜੁਲਾਈ ਵੀਹ ਸੌ ਪੱਚੀ ਨੂੰ ਛੱਡ ਦਿੱਤੀ ਸੀ ਤੇ ਹੁਣ ਉਹ ਇੱਕ ਸੀਟ ਜਿਹੜੀ ਖਾਲੀ ਹੋ ਗਈ ਹੈ, ਕਿਉਂਕਿ ਰਾਜ ਸਭਾ ਮੈਂਬਰ ਪਹਿਲੀ ਦਫਾ ਪੰਜਾਬ ਦੇ ਇਤਿਹਾਸ ਦੇ ਵਿੱਚ ਸੱਤ ਦੇ ਸੱਤ ਜਿਹੜੇ ਰਾਜ ਸਭਾ ਮੈਂਬਰ ਦੀਆਂ ਸੀਟਾਂ ਉਹ aam aadmi party ਕੋਲ ਹੀ ਆ। ਤੇ ਹੁਣ Sanjiv Arora ਦੀ ਜਗ੍ਹਾ ਵੀ aam aadmi party ਦੇ ਹੀ ਕੋਈ ਲੀਡਰ ਨੂੰ ਉੱਥੇ ਮੁੜ ਤੋਂ ਰਾਜ ਸਭਾ ਮੈਂਬਰ ਦੇ ਤੌਰ ਤੇ ਭੇਜਿਆ ਜਾਊਗਾ। ਹੁਣ ਇਹਦੇ ਵਾਸਤੇ ਭਾਰਤੀ ਚੋਣ ਕਮਿਸ਼ਨ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਛੇ ਅਕਤੂਬਰ ਵੀਹ ਸੌ ਪੱਚੀ ਨੂੰ ਜਿਹੜਾ ਵਾ ਇਹ ਨੋਟੀਫਿਕੇਸ਼ਨ ਜਾਰੀ ਹੋਏਗਾ। ਤੇਰਾਂ ਜਿਹੜੇ ਨਾਮਜ਼ਦਗੀ ਪੱਤਰ ਜਿਹੜਾ ਤੇਰਾਂ ਤਰੀਕ ਅਕਤੂਬਰ ਤੇਰਾਂ ਅਕਤੂਬਰ ਤੱਕ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਜਾਣਗੇ, ਆਖਰੀ ਤਰੀਕ ਹੋਏਗੀ। ਚੌਦਾਂ ਅਕਤੂਬਰ ਨੂੰ ਜਿਹੜੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਹੋਣਗੇ ਉਹਨਾਂ ਦੀ ਜਿਹੜੀ ਹੈ ਸਕਰੂਟਨੀ ਹੋਏਗੀ, ਚੈੱਕ ਪੜਤਾਲ ਕੀਤੀ ਜਾਊਗੀ। ਸੋਲਾਂ ਅਕਤੂਬਰ ਨੂੰ ਜਿਹੜੇ ਵਾ ਕਿਸੇ ਨੇ ਜੇ ਵਾਪਸ ਆਪਣਾ ਨਾਮਜ਼ਦਗੀ ਲੈਣੀ ਹੋਵੇ ਤੇ ਲੈ ਸਕਦਾ। ਚੌਵੀ ਅਕਤੂਬਰ ਦਿਨ ਸ਼ੁੱਕਰਵਾਰ ਨੂੰ ਜਿਹੜਾ ਵਾ ਉਹ ਵੋਟਾਂ ਪੈਣਗੀਆਂ ਤੇ ਜਿਹੜਾ ਵੋਟਾਂ ਦਾ ਸਮਾਂ ਉਹ ਹੈਗਾ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਵੋਟਾਂ ਦੀ ਜਿਹੜੀ ਗਿਣਤੀ ਆ ਉਹ ਚੌਵੀ ਤਰੀਕ ਨੂੰ ਹੀ ਹੋਏਗੀ ਸ਼ਾਮੀ ਪੰਜ ਵਜੇ ਤੇ ਅਠਾਈ ਤਰੀਕ ਨੂੰ ਜਿਹੜਾ ਇਹ ਪ੍ਰੋਸੈਸ ਜਿਹੜਾ ਕੰਪਲੀਟ ਹੋ ਜਾਊਗਾ। ਕੁੱਲ ਮਿਲਾ ਕੇ ਕਹਿ ਸਕਦੇ ਕਿ ਚੌਵੀ ਤਰੀਕ ਨੂੰ ਹੀ ਨਵਾਂ ਰਾਜ ਸਭਾ ਮੈਂਬਰ ਮਿਲ ਜਾਊਗਾ। ਹੁਣ ਸਵਾਲ ਹੈ ਕਿ aam aadmi party ਕੀ ਇਸ ਵਾਰ ਕਿਸੇ ਆਪਣੇ ਨੂੰ ਜਾਂ ਪਰਾਏ ਨੂੰ ਭੇਜੇਗੀ, ਮਸਲਨ ਕਿ ਪੰਜਾਬ ਤੋਂ ਕਿਸੇ ਨੂੰ ਭੇਜਿਆ ਜਾਊਗਾ ਜਾਂ ਫਿਰ ਕਿਸੇ ਹੋਰ ਗੈਰ ਪੰਜਾਬੀ ਨੂੰ ਭੇਜਿਆ ਜਾਊਗਾ, ਜਾਂ ਫਿਰ ਪੰਜਾਬ ਤੋਂ ਬਾਹਰ ਕਿਸੇ ਹੋਰ ਵਸਦੇ ਪੰਜਾਬੀ ਨੂੰ ਰਾਜ ਸਭਾ ਮੈਂਬਰ ਦੇ ਤੌਰ ਤੇ ਭੇਜਿਆ ਜਾਊਗਾ। ਹੁਣ ਫਿਲਹਾਲ ਜਿਹੜੇ aam aadmi party ਦੇ ਰਾਜ ਸਭਾ ਮੈਂਬਰ ਨੇ ਰਾਘਵ ਚੱਢਾ, ਸੰਦੀਪ ਪਾਠਕ, ਫਿਰ ਬਾਬਾ ਜਿਹੜਾ ਬਲਬੀਰ ਸਿੰਘ ਸੀਚੇਵਾਲ, ਲਵਲੀ ਯੂਨੀਵਰਸਿਟੀ ਦੇ ਮਾਲਕ, ਇਹ ਵਾਲੇ ਜਿਹੜੇ ਜਿਹੜੇ ਸੱਤ ਜਿਹੜੇ ਰਾਜ ਸਭਾ ਮੈਂਬਰ ਜਿਹੜੇ ਹਰਭਜਨ ਸਿੰਘ ਜਿਹੜੇ ਨੇ, ਤੇ ਹੁਣ ਇੱਕ ਰਾਜ ਸਭਾ ਮੈਂਬਰ Sanjiv Arora ਸੀ ਜਿਹੜੇ ਇਸ ਟਾਈਮ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਕੈਬਨਿਟ ਮਿਨਿਸਟਰ ਨੇ ਤੇ ਉਹਨਾਂ ਕੋਲ ਚਾਰ ਮਹਿਕਮੇ ਨੇ, ਕਾਫੀ ਪਾਵਰਫੁਲ ਮੰਤਰੀ ਨੇ, ਕਾਫੀ ਉਹਨਾਂ ਕੋਲ ਵੱਡੇ ਅਹੁਦੇ ਨੇ।
ਹੁਣ ਜਦੋਂ ਜਮਨੀ ਜਿਮਨੀ ਚੋਣ ਹੋਈ ਸੀ ਤੇ ਉਦੋਂ ਵਿਰੋਧੀ ਚਾਹੇ ਸ਼੍ਰੋਮਣੀ ਅਕਾਲੀ ਦਲ ਸੀ ਜਾਂ ਕਾਂਗਰਸ ਪਾਰਟੀ ਸੀ ਜਾਂ ਫਿਰ ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੀ ਸੰਜੀਵ ਅਰੋੜਾ ਜਿਹੜੇ ਪਹਿਲਾਂ ਹੀ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਇਸ ਕਰਕੇ ਬਾਈ ਇਲੈਕਸ਼ਨ ਲੜਾਈ ਗਈ, ਇੱਥੋਂ arvind kejriwal ਜਿਹੜੇ ਵਾ ਉਹ ਰਾਜ ਸਭਾ ਮੈਂਬਰ ਜਾਣਾ ਚਾਹੁੰਦੇ ਨੇ। ਹਾਲਾਂਕਿ ਬਾਅਦ 'ਚ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਖੁਲਾਸਾ ਵੀ ਕੀਤਾ ਸੀ ਕਿ ਉਹ ਰਾਜ ਸਭਾ ਮੈਂਬਰ ਨਹੀਂ ਬਣਨਗੇ, ਲੇਕਿਨ ਜੋ ਜਾਣਕਾਰ ਦੱਸਦੇ ਨੇ ਕਿ ਜ਼ਿਆਦਾ ਰਾਜ ਸਭਾ ਮੈਂਬਰ ਬਣਨ ਦਾ ਜਿਹੜਾ ਜ਼ੋਰ ਆ ਉਹ ਕਿਤੇ ਨਾ ਕਿਤੇ ਜਿਹੜੇ ਨੇ Manish Sisodia ਵੀ ਦਾਅ ਖੇਡ ਸਕਦੇ ਨੇ, ਉਹਨਾਂ ਦਾ ਵੀ ਨਾਮ ਚੱਲ ਰਿਹਾ ਕਿ ਉਹ ਵੀ ਰਾਜ ਸਭਾ ਮੈਂਬਰ ਜਿਹੜੇ ਨੇ ਉਹ ਬਣਾਏ ਜਾ ਸਕਦੇ ਨੇ। ਪਰ ਫਿਲਹਾਲ ਕਿਉਂਕਿ ਆਮ aam aadmi party ਹੁਣ ਕੋਈ ਸਿਆਸੀ ਤੌਰ 'ਤੇ ਰਿਸਕ ਨਹੀਂ ਲੈਣਾ ਚਾਹੂਗੀ। ਪਹਿਲਾਂ ਹੀ ਪੰਜਾਬ ਦੇ ਵਿੱਚ ਪੰਜਾਬੀ ਨਾਨ ਪੰਜਾਬੀ ਮੁੱਦਾ ਬਣਿਆ ਹੋਇਆ, ਪਹਿਲਾਂ ਹੀ ਪੰਜਾਬ ਸਰਕਾਰ 'ਤੇ ਇਲਜ਼ਾਮ ਲੱਗਦੇ ਨੇ ਕਿ ਦਿੱਲੀ ਤੋਂ ਆ ਕੇ ਕਬਜ਼ਾ ਕੀਤਾ ਹੋਇਆ ਜਾਂ ਦਿੱਲੀ ਵਾਲੇ ਸਰਕਾਰ ਚਲਾਉਂਦੇ ਨੇ। ਅਜਿਹੇ ਮਸਲੇ ਦੇ ਵਿੱਚ ਕਿਉਂਕਿ bhagwant mann ਚਾਹਣਗੇ ਕਿ ਕਿਸੇ ਪੰਜਾਬ ਦੇ ਕਿਸੇ aam aadmi party ਦੇ ਲੀਡਰ ਨੂੰ ਜਾਂ ਕਿਸੇ ਭਮੱਕੜ ਨੂੰ ਜਿਹੜੀ ਆ ਰਾਜ ਸਭਾ ਮੈਂਬਰ ਭੇਜਿਆ ਜਾਵੇ। ਹੁਣ ਜੇ ਪੰਜਾਬ ਤੋਂ ਕਿਸੇ ਲੀਡਰ ਨੂੰ ਭੇਜਦੇ ਤਾਂ ਕੀ ਕੋਈ ਬਿਜ਼ਨਸਮੈਨ ਹੋਊਗਾ ਜਾਂ ਕੋਈ aam aadmi party ਦਾ ਉਹ ਲੀਡਰ ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਪਾਰਟੀ ਦੇ ਨਾਲ ਖੜਿਆ ਤੇ ਉਹ ਪਾਰਟੀ ਵਾਸਤੇ ਕੰਮ ਕਰੇ ਜਾਂ ਉਹਦੀ ਚੋਣ ਹੋਏਗੀ। ਇਹ ਜਿਹੜਾ ਫੈਸਲਾ ਵਾ ਇਹ ਚਾਰ ਬੰਦੇ ਹੀ ਕਰਨਗੇ, ਜਿਹਦੇ 'ਚ ਮੁੱਖ ਮੰਤਰੀ bhagwant mann, aam aadmi party ਦੇ ਕੌਮੀ ਕਨਵੀਨਰ arvind kejriwal, Punjab party ਮਾਮਲੇ ਦੇ ਇੰਚਾਰਜ Manish Sisodia ਜਾਂ ਫਿਰ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ। ਹੁਣ ਇਹ ਚਾਰ ਜਾਣਿਆਂ ਨੇ ਡਿਸਾਈਡ ਕਰਨਾ ਹੈਗਾ ਕਿ ਕਿਹਦਾ ਨਾਮ ਜਿਹੜਾ ਫਾਈਨਲ ਕੀਤਾ ਜਾਵੇ, ਕਿਉਂਕਿ ਬਣਨਾ ਇਹਨਾਂ ਦਾ ਹੀ ਆ, ਕਿਉਂਕਿ ਇਹਨਾਂ ਕਿ ਉਹ ਕਿਉਂਕਿ ਹੋਰ ਕਿਸੇ ਪਾਰਟੀ ਕੋਲ ਇੰਨੇ ਐਮ ਐਲ ਏ ਨਹੀਂ ਆ, ਨਾ ਕਾਂਗਰਸ ਪਾਰਟੀ ਕੋਲ ਇੰਨੇ ਐਮ ਐਲ ਏ ਨੇ, ਨਾ ਅਕਾਲੀ ਦਲ ਦੇ ਤੇ ਸਿਰਫ ਇੱਕ ਇੱਕ ਮੈਂਬਰ ਰਹਿ ਗਿਆ ਡਾਕਟਰ ਸੁੱਖੀ ਆ, ਉਹ ਜਿਹੜੇ ਨੇ ਉਹ aam aadmi party 'ਚ ਚਲੇ ਗਏ ਨੇ। ਮਨਪ੍ਰੀਤ ਇਆਲੀ ਦਾ ਵੈਸੇ ਇੱਟ ਖੜੱਕਾ ਚੱਲਦਾ, ਬੀਜੇਪੀ ਕੋਲ ਦੋ ਆ, ਕਾਂਗਰਸ ਕੋਲ ਪੰਦਰਾਂ ਸੋਲਾਂ ਨੇ। ਇਸ ਕਰਕੇ aam aadmi party ਦਾ ਹੀ ਐਮ ਪੀ ਜਿਹੜਾ ਬਣਿਆ ਜਾਊਗਾ, ਕਿਉਂਕਿ ਇਹ ਇੱਕ ਐਮ ਪੀ ਦੀ ਜਿਹੜੀ ਆ ਛੇ ਸਾਲ ਦੀ ਟਰਮ ਹੁੰਦੀ ਆ। ਇਸ ਕਰਕੇ ਜਿਹੜੀ ਟਰਮ ਆ ਇਹ ਜਿਹੜੀ ਆ ਸੰਜੀਵ ਅਰੋੜਾ ਜਿਹੜਾ ਅਹੁਦਾ ਖਾਲੀ ਹੋਇਆ, ਇਹ ਨੌ ਅਪ੍ਰੈਲ ਵੀਹ ਸੌ ਅਠਾਈ ਤੱਕ ਜਿਹੜਾ ਹੁਣ ਨਵਾਂ ਮੈਂਬਰ ਬਣੂਗਾ ਉਹ ਨੌ ਅਪ੍ਰੈਲ ਵੀਹ ਸੌ ਅਠਾਈ ਤੱਕ ਬਤੌਰ ਰਾਜ ਸਭਾ ਮੈਂਬਰ ਬਣਿਆ ਰਹੇਗਾ।
ਪਰ ਗੱਲ ਕਰੀਏ ਭਾਰਤੀ ਚੋਣ ਕਮਿਸ਼ਨ ਦੀ, ਇਹ ਜਿਹੜੀ ਪ੍ਰਕਿਰਿਆ ਕਿਵੇਂ ਪੂਰੀ ਹੁੰਦੀ ਹੈ ਤੇ ਕਿੰਨੇ ਸਮੇਂ ਦੇ ਵਿੱਚ ਮੰਨ ਲਓ ਕੋਈ ਸੀਟ ਖਾਲੀ ਹੁੰਦੀ ਹੈ, ਉਹ ਕਿੰਨੀ ਸਮੇਂ ਦੇ ਅੰਦਰ ਅੰਦਰ ਸੀਟ ਨੂੰ ਭਰਿਆ ਜਾਂਦਾ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਚਾਹੇ ਮੈਂਬਰ ਪਾਰਲੀਮੈਂਟ ਹੋਵੇ, ਲੋਕ ਸਭਾ ਦਾ ਮੈਂਬਰ ਹੋਵੇ ਜਾਂ ਵਿਧਾਨ ਸਭਾ ਦਾ ਮੈਂਬਰ ਹੋਵੇ, ਭਾਰਤੀ ਚੋਣ ਕਮਿਸ਼ਨਾਂ ਦੇ ਨਿਯਮਾਂ ਮੁਤਾਬਕ ਛੇ ਮਹੀਨੇ ਤੋਂ ਜ਼ਿਆਦਾ ਜਿਹੜਾ ਵੀ ਸੀਟ ਖਾਲੀ ਨਹੀਂ ਰੱਖੀ ਜਾ ਸਕਦੀ, ਕਿਉਂਕਿ ਇਹ ਇੱਕ ਇੱਕ ਜੁਲਾਈ ਵੀਹ ਸੌ ਪੱਚੀ ਨੂੰ ਖਾਲੀ ਹੋ ਗਈ ਸੀ, ਜਿਸ ਕਰਕੇ ਅਕਤੂਬਰ 'ਚ ਕਰਵਾਈ ਜਾ ਰਹੀ ਹੈ। ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਇਲੈਕਸ਼ਨ ਜਿਹੜੀ ਹੈ ਕਰਵਾਉਣੀ ਹੁੰਦੀ ਹੈ, ਚਾਹੇ ਉਹ ਕਿਸੇ ਐਮ ਐਲ ਏ ਦੀ ਹੋਵੇ ਚਾਹੇ ਕਿਸੇ ਐਮ ਪੀ ਦੀ ਹੋਵੇ। ਹੁਣ ਫਿਲਹਾਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਰ ਚੱਲੀ ਤੇ ਲਾਜ਼ਮੀ ਤੌਰ ਤੇ ਪੰਜਾਬ ਤੋਂ ਕਿਸੇ ਲੀਡਰ ਨੂੰ ਜ਼ਿੰਮੇਵਾਰੀ ਰਾਜ ਸਭਾ ਮੈਂਬਰ ਦੀ ਦਿੱਤੀ ਜਾ ਸਕਦੀ। ਜੇ ਦਿੱਲੀ ਵਾਲਿਆਂ ਦੀ ਚੱਲੀ ਚੱਲੀ ਤੇ ਉਹਨਾਂ ਦੀ ਹੋਰ ਕੋਈ ਚੋਇਸ ਹੋਏਗੀ। ਲੇਕਿਨ ਅਜਿਹੀ ਸਥਿਤੀ ਜਦ ਪੰਜਾਬ ਦੇ ਵਿੱਚ ਪੰਜਾਬੀ ਨਾਨ ਪੰਜਾਬੀ ਮੁੱਦਾ ਬਣਿਆ ਹੋਵੇ ਜਾਂ ਆਪੋਜੀਸ਼ਨ ਪਾਰਟੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਕਾਂਗਰਸ, ਚਾਹੇ ਬੀਜੇਪੀ, ਉਹ ਲਗਾਤਾਰ ਇਲਜ਼ਾਮ ਲਗਾਉਂਦੇ ਰਹੇ ਕਿ ਪੰਜਾਬ 'ਚ aam aadmi party ਦੀ ਸਰਕਾਰ ਦਿੱਲੀ ਵਾਲੇ ਚਲਾ ਰਹੇ ਨੇ।
ਅਜਿਹੀ ਸਥਿਤੀ ਦੇ ਵਿੱਚ ਦਿੱਲੀ ਵਾਲੇ ਸ਼ਾਇਦ ਇੰਨਾ ਇਸ ਵਾਰ ਨਾ ਰਿਸਕ ਲੈਣ, ਕਿਉਂਕਿ ਪਹਿਲਾਂ ਹੀ ਜਦੋਂ ਡਾਕਟਰ ਸੰਦੀਪ ਪਾਠਕ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਸੀ, ਰਾਘਵ ਚੱਢੇ ਨੂੰ ਬਣਾਇਆ ਸੀ, ਵਿਕਰਮਜੀਤ ਸਿੰਘ ਸਾਹਨੀ ਨੂੰ ਬਣਾਇਆ ਜਾਂ ਹੋਰਾਂ ਨੂੰ ਬਣਾਇਆ, ਲੋਕਾਂ ਨੇ ਬਹੁਤ ਸਵਾਲ ਖੜ੍ਹੇ ਕੀਤੇ ਕਿ ਭਮੱਕੜ ਕਿੱਧਰ ਗਏ, ਜਿਨ੍ਹਾਂ ਨੇ ਦਰੀਆਂ ਚੱਕੀਆਂ, ਜਿਨ੍ਹਾਂ ਨੇ ਪੱਲਿਓਂ ਪੈਟਰੋਲ ਪਵਾਇਆ ਤੇ ਪਾਰਟੀ ਨੂੰ ਖੜ੍ਹਾ ਕੀਤਾ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੂੰ ਮੌਕਾ ਮਿਲੇਗਾ। ਹੁਣ ਫਿਲਹਾਲ ਲੱਗਦਾ ਵਾ ਕਿ ਕਿਸੇ ਪੰਜਾਬ ਤੋਂ ਹੀ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਉਹ ਕਿਹੜੀ ਪਰਸਨੈਲਿਟੀ ਹੋਏਗੀ, ਕੀ ਕੋਈ ਵਿਦਵਾਨ ਹੋਏਗਾ ਜਾਂ ਕੋਈ ਕੋਈ ਐਜੂਕੇਸ਼ਨਿਸਟ ਹੋਏਗਾ ਜਾਂ ਕੋਈ ਵਪਾਰੀ ਹੋਏਗਾ ਜਾਂ ਫਿਰ ਆਮ ਆਦਮੀ ਪਾਰਟੀ ਦਾ ਕੋਈ ਆਮ ਵਰਕਰ ਜਾਂ ਲੀਡਰ। ਇਹ ਹੁਣ ਫੈਸਲਾ ਜਿਹੜਾ ਵਾ ਆਮ ਆਦਮੀ ਪਾਰਟੀ ਨੇ ਕਰਨਾ ਕਿ ਕਿਸ ਦੀ ਜ਼ਿੰਮੇ ਕਿਸ ਨੂੰ ਜ਼ਿੰਮੇਵਾਰੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ।
ਪੰਜਾਬ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਬਣਦੀ ਹੈ, ਬਣਦੇ ਹੀ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਉਹ ਭੇਜੇ ਜਾਂਦੇ ਨੇ, ਜਿਹਦੇ ਜ਼ਿਆਦਾਤਰ ਜਿਹੜੇ ਬਾਹਰੋਂ ਚੁਣੇ ਗਏ ਉਹਦਾ ਵਿਰੋਧ ਵੀ ਹੋਇਆ। ਪਰ ਹੁਣ ਕੀ ਪਾਰਟੀ ਜਾਂ ਦਿੱਲੀ ਹਾਈ ਕਮਾਨ ਹੋਵੇ ਜਾਂ ਪੰਜਾਬ ਦੀ ਲੀਡਰਸ਼ਿਪ ਹੋਵੇ, ਕੀ ਉਹ ਇਸ ਬਾਰੇ ਸੋਚੇਗੀ ਜੇ ਹੁਣ ਅਸੀਂ ਕੋਈ ਨੌਨ ਪੰਜਾਬੀ ਕੋਈ ਕੈਂਡੀਡੇਟ ਜੇ ਕਿਸੇ ਨੂੰ ਇਸ ਸੀਟ ਲਈ ਖੜਾ ਕਰ ਦਿੱਤਾ, ਉਹਦੇ ਲਈ ਜਾਂ VOTING ਹੋ ਗਈ ਜਾਂ ਜਾਂ ਉਹ ਚੁਣਿਆ ਜਾਂਦਾ ਹੈ, ਕੀ ਉਹ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਵੱਡਾ ਮੁੱਦਾ ਬਣ ਸਕਦਾ ਹੈਗਾ?
ਦੇਖੋ, ਲਾਜ਼ਮੀ ਤੌਰ ਤੇ ਇਸ ਸਮੇਂ ਵੱਡਾ ਮੁੱਦਾ ਬਣਿਆ ਪੰਜਾਬ ਦੇ ਵਿੱਚ ਜਿਹੜਾ ਪੰਜਾਬੀ ਨੌਨ ਪੰਜਾਬੀ ਦਾ ਮੁੱਦਾ ਚੱਲੇ, ਔਰ ਆਮ ਆਦਮੀ ਪਾਰਟੀ ਤੇ ਤਾਂ ਪਹਿਲਾਂ ਇਲਜ਼ਾਮ ਲੱਗਦੇ ਨੇ ਕਿ ਇਹ ਦਿੱਲੀ ਵਾਲਿਆਂ ਦੇ ਕਹਿਣ ਤੇ ਚੱਲਦੇ ਨੇ, ਦਿੱਲੀ ਵਾਲੇ ਕਹਿਣ ਤੇ ਇਹ ਛਿੱਕ ਮਾਰਦੇ ਹੈਗੇ ਨੇ। ਜਿਹੋ ਜਿਹੇ ਵਿਰੋਧੀ ਪਾਰਟੀਆਂ ਬਹੁਤ ਇਹਨਾਂ ਤੇ ਤੰਜ ਕੱਸਦੀਆਂ। ਅਜਿਹੇ ਸਥਿਤੀ ਦੇ ਵਿੱਚ ਲੱਗਦਾ ਨਹੀਂ ਹੈ ਕਿ ਇਸ ਵਾਰ ਕੋਈ ਇਹ ਪੋਲੀਟੀਕਲ ਤੌਰ ਤੇ ਐਡਾ ਵੱਡਾ ਰਿਸਕ ਲੈਣ। ਜੇ ਇਹਨਾਂ ਨੇ ਫਿਰ ਕਿਸੇ ਨੌਨ ਪੰਜਾਬੀ ਨੂੰ ਜਾਂ ਕਿਸੇ ਬਾਹਰਲੇ ਬੰਦੇ ਨੂੰ ਦਿੱਤੀ ਗਈ ਤੇ ਲਾਜ਼ਮੀ ਤੌਰ ਤੇ ਇਹਨਾਂ ਦਾ ਫਿਰ ਲੋਕੀ ਜਿਹੜੀ ਹੈ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਨਗੇ ਕਿ ਆਮ ਆਦਮੀ ਪਾਰਟੀ ਜਿਹੜੀ ਆਜ਼ਾਦ ਨਹੀਂ ਹੈ, ਦਿੱਲੀ ਵਾਲਿਆਂ ਦੇ ਵਾਲੀ ਦਿੱਲੀ ਵਾਲਿਆਂ ਦੀ ਗੁਲਾਮ ਆ। ਤੇ ਫਿਰ ਇਹਨਾਂ ਲੋਕਾਂ ਦੇ ਜਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਇਹਨਾਂ ਨੂੰ ਤਾਨੇ ਮਿਹਣੇ ਜਿਹੜੇ ਆ ਉਹ ਸੁਣਨੇ ਮਿਲਣਗੇ। ਹੁਣ ਇਸ ਕਰਕੇ bhagwant mann ਸਾਹਿਬ ਦੀ ਕਦੀ ਵੀ ਇੱਛਾ ਨਹੀਂ ਹੋਏਗੀ ਕਿ ਕਿਸੇ ਬਾਹਰਲੇ ਨੂੰ ਜਿਹੜੀ ਆ ਇਹ ਰਾਜ ਸਭਾ ਮੈਂਬਰ ਬਣਾਏ। ਉਹਨਾਂ ਦੀ ਇੱਛਾ ਹੋਏਗੀ ਕਿ ਕਿਸੇ ਪੰਜਾਬੀ ਨੂੰ ਹੀ, ਪੰਜਾਬ ਤੋਂ ਹੀ ਚੰਗੇ ਕੋਈ ਵਿਦਵਾਨ ਹੋਵੇ ਜਾਂ ਚੰਗਾ ਕੋਈ ਮਾਹਿਰ ਹੋਵੇ, ਕੋਈ ਐਕਸਪਰਟ ਹੋਵੇ ਉਹਨੂੰ, ਜਾਂ ਕੋਈ ਹੋਰ ਲੀਡਰ ਹੋਵੇ ਜਿਹੜਾ ਪੰਜਾਬ ਦੀ ਗੱਲ ਰੱਖ ਸਕੇ। ਕਿਉਂਕਿ ਤੁਸੀਂ ਦੇਖੋ ਚਾਹੇ ਸੰਦੀਪ ਪਾਠਕ ਹੋਵੇ, ਪੰਜਾਬ ਦੀ ਗੱਲ ਉਹ ਵੀ ਨਹੀਂ ਰੱਖ ਸਕੇ, ਚਾਹੇ ਰਾਘਵ ਚੱਢਾ ਵਾ ਉਹ ਵੀ ਪੰਜਾਬ ਦੀ ਗੱਲ ਖੁੱਲ੍ਹ ਕੇ ਨਹੀਂ ਰੱਖ ਸਕੇ, ਵਿਕਰਮਜੀਤ ਸਾਹਨੀ ਉਹ ਵੀ ਰਾਜ ਸਭਾ ਦੇ ਵਿੱਚ ਖੁੱਲ੍ਹ ਕੇ ਗੱਲ ਨਹੀਂ ਰੱਖ ਸਕੇ, ਲਵਲੀ ਯੂਨੀਵਰਸਿਟੀ ਦਾ ਜਿਹੜਾ ਮਾਲਕ ਆ ਉਹ ਵੀ ਖੁੱਲ੍ਹ ਕੇ ਕਦੀ ਉਹਨੇ ਗੱਲ ਨਹੀਂ ਰੱਖੀ, ਸੰਜੀਵ ਅਰੋੜਾ ਵੀ ਜਦੋਂ ਬਤੌਰ ਰਾਜ ਸਭਾ ਮੈਂਬਰ ਖੁੱਲ੍ਹ ਕੇ ਗੱਲ ਰੱਖੀ ਨਹੀਂ, ਸਵਾਏ ਬਾਬਾ ਸੀਚੇਵਾਲ, ਹਰਭਜਨ ਸਿੰਘ ਜਿਹੜੇ ਕ੍ਰਿਕਟਰ ਨੇ ਉਹਨਾਂ ਦੇ ਕਦੀ ਇੰਨਾ ਮੈਨੂੰ ਲੱਗਦਾ ਕਿ ਹਜੇ ਤੱਕ ਸੁੱਚਾ ਮੂੰਹ ਹੀ ਰਿਹਾ ਗਿਆ, ਉਹਨਾਂ ਨੇ ਕਦੀ ਖੁੱਲ੍ਹ ਕੇ ਉੱਥੇ ਪਾਰਲੀਮੈਂਟ ਦੇ ਵਿੱਚ ਗੱਲ ਹੀ ਨਹੀਂ ਕੀਤੀ। ਪੰਜਾਬ ਤੋਂ ਤਾਂ ਚਾਹੀਦੇ ਸੀ ਕਿ ਪੰਜਾਬ ਦੇ ਲੋਕ ਹੋਣ ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ। ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਦੀ ਕਿਸਾਨੀ ਦੀ, ਪੰਜਾਬ ਦੀ ਜਵਾਨੀ ਦੀ, ਪੰਜਾਬ ਦੇ ਬਾਰਡਰ ਦੀ, ਪੰਜਾਬ ਦੀਆਂ ਮੁਸ਼ਕਲਾਂ ਸਮੱਸਿਆਵਾਂ ਦੀ ਗੱਲ ਕਰਨ, ਪਰ ਉਸ ਪੱਧਰ ਤੇ ਨਹੀਂ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਚੁਣੇ ਗਏ ਉਹ ਨਹੀਂ ਉਸ ਪੱਧਰ ਦੀ ਚੁੱਕ ਸਕੇ ਜੋ ਚੁੱਕਣੀ ਜੋ ਉਮੀਦ ਸੀ। ਅਜਿਹੀ ਸਥਿਤੀ 'ਚ ਦੇਖਦੇ ਹਾਂ ਕਿ ਹੁਣ ਸਰਕਾਰ ਕਿੱਡੀ ਕੁ ਵੱਡਾ ਇਹ ਜਿਹੜਾ ਵਾ ਰਿਸਕ ਲੈਂਦੀ ਆ, ਨਹੀਂ ਤੇ ਸਵਾਲ ਫਿਰ ਲੋਕ ਜਿਹੜੇ ਖੜ੍ਹੇ ਹੋਣਗੇ।
ਕਿ aam aadmi party ਨੇ ਫਿਰ ਬਾਹਰਲਾ ਜਿਹੜਾ ਬੰਦਾ ਵਾ ਰਾਜ ਸਭਾ ਮੈਂਬਰ ਬਣਾ ਕੇ ਭੇਜ ਦਿੱਤਾ ਗਿਆ। ਹੁਣ ਬਹੁਤ ਸਾਰੇ ਜਿਹੜੇ ਜਿਹੜੇ ਨੇ ਉਹ ਬੀਜੀ ਆ, ਡਾਕਟਰ ਸੰਦੀਪ ਪਾਠਕ ਦਾ ਕਿਸੇ ਨੇ ਨਾਮ ਨਹੀਂ ਸੁਣਿਆ। ਰਾਘਵ ਚੱਢਾ ਸਾਹਿਬ ਵਿਆਹ ਤੋਂ ਬਾਅਦ ਬਹੁਤਾ ਹੀ ਜ਼ਿਆਦਾ ਸਰਗਰਮ ਹੋ ਗਏ। ਅੱਜ ਵੀ ਉਹਨਾਂ ਨੇ ਉਹ ਪੈਰਿਸ ਘੁੰਮ ਰਹੇ ਨੇ, ਇੱਕ ਸਾਲ ਹੋ ਗਿਆ ਉਹਨਾਂ ਦੇ ਵਿਆਹ ਨੂੰ ਤੇ ਉਹ ਫੋਟੋਆਂ ਉਹਨਾਂ ਦੀਆਂ ਵਾਇਰਲ ਹੋ ਰਹੀਆਂ ਨੇ। ਸਾਨੂੰ ਤੇ ਪੰਜਾਬ ਦਾ ਨੁਮਾਇੰਦਾ ਚਾਹੀਦਾ ਜਿਹੜਾ ਪੰਜਾਬ ਦੀ ਗੱਲ ਕਰ ਸਕੇ। ਇਹਨਾਂ ਵਿੱਚੋਂ ਜਿਹੜੀ ਜ਼ਿੰਮੇਵਾਰੀ ਮੈਨੂੰ ਲੱਗਦਾ ਕਿ ਸਹੀ ਮਾਇਨੇ 'ਚ ਕੋਈ ਨਿਭਾ ਨਹੀਂ ਸਕਿਆ। ਹੋ ਸਕਦਾ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਹੋਵੇ, ਪਰ ਜੋ ਕੋਸ਼ਿਸ਼ ਹੰਡਰਡ ਪਰਸੈਂਟ ਜਾਂ ਐਕਸਲੈਂਟ ਚਾਹੀਦੀ ਸੀ ਉਸ ਮਸਲੇ ਵਿੱਚ ਪੰਜਾਬ ਤੋਂ ਜਿਹੜੇ ਸੱਤ ਰਾਜ ਸਭਾ ਮੈਂਬਰ ਗਏ ਨੇ ਉਹ ਜ਼ਿੰਮੇਵਾਰੀ ਏਡੇ ਨਹੀਂ ਨਿਭਾ ਸਕੇ ਹੈਗੇ ਜਿੱਡੀ ਨਿਭਾਉਣੀ ਸੀ ਚਾਹੀਦੀ। ਹਾਲਾਂਕਿ ਬਾਬਾ ਸੀਚੇਵਾਲ ਨੇ ਜ਼ਰੂਰ ਉੱਥੇ ਜਾ ਕੇ ਟੁੱਲ ਮਾਰੇ ਹੈਗੇ ਨੇ, ਕੁਝ ਗੱਲਾਂ ਹੋਈਆਂ ਨੇ, ਪਰ ਪੰਜਾਬ ਦੇ ਜਿਹੜੇ ਮਸਲੇ ਨੇ ਉਹ ਜਿਹੜੇ ਨੇ ਉਹ ਸੈਂਟਰ ਲੈਵਲ ਤੇ ਉਸ ਪੱਧਰ ਤੇ ਉਠਾਏ ਨਹੀਂ ਗਏ ਜਿਹੜੇ ਇਹਨਾਂ ਨੂੰ ਉਠਾਉਣੇ ਚਾਹੀਦੇ ਸੀ।
ਕਿ ਹੁਣ ਜਿਹੜੀ ਅਖੀਰ ਦੇ ਵਿੱਚ ਗੱਲ ਕਰੀਏ ਵੀ ਜਿਹੜੀ ਹੁਣ ਜਿਹੜੀ ਚੋਣ ਹੋਈ ਉਹਦੇ ਉਸ ਤੋਂ ਪਹਿਲਾਂ ਹੁਣ ਕੀ aam aadmi party ਦੀ ਹਾਈਕਮਾਨ ਆਪਣੇ ਜਿਹੜੇ ਵਿਧਾਇਕ ਨੇ ਉਹਨਾਂ ਨਾਲ ਮੀਟਿੰਗ ਕਰੇਗੀ?
aam aadmi party ਦੇ ਅਜਿਹੇ ਕਲਚਰ ਨਹੀਂ ਹੋ ਸਕਦਾ ਕਿ ਫੀਡਬੈਕ ਲੈ ਲਈ ਹੋਵੇ, ਇਹਨਾਂ ਨੇ ਪਹਿਲਾਂ ਹੀ ਤਿਆਰੀ ਕਰਕੇ ਰੱਖੀ ਹੋਵੇ, ਕਿਉਂਕਿ ਸੰਦੀਪ ਜਿਹੜੇ Manish Sisodia ਜੋ ਪਾਰਟੀ ਮਾਮਲਿਆਂ ਦੇ ਇੰਚਾਰਜ ਆ ਉਹਨਾਂ ਦੀ ਵੀ ਇੱਛਾ ਹੈਗੀ ਆ, ਉਹਨਾਂ ਦੇ ਵਾਸਤੇ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਐਮ ਐਲ ਏ ਬੈਟਿੰਗ ਕਰ ਰਹੇ ਨੇ ਕਿ ਸੰਦੀ ਇਹਨਾਂ ਨੂੰ Manish Sisodia ਨੂੰ ਭੇਜਣਾ ਚਾਹੀਦਾ ਹੈਗਾ ਰਾਜ ਸਭਾ ਮੈਂਬਰ ਦੇ ਤੌਰ ਤੇ। ਪਰ ਇਹ ਜੇ ਕਿਉਂਕਿ ਇਹ ਫੈਸਲਾ ਤੇ arvind kejriwal ਸਾਹਿਬ ਨੇ ਕਰਨਾ ਹੈਗਾ ਜਾਂ ਮੁੱਖ ਮੰਤਰੀ bhagwant mann ਹੋਣਾ ਨੇ ਕਰਨਾ। ਦੇਖਦੇ ਕਿ ਕਿਸ ਦੇ ਨਾਮ ਤੇ ਜਿਹੜੀ ਆ ਮੋਹਰ ਲੱਗਦੀ ਹੈਗੀ ਕਿ ਲੁਧਿਆਣੇ ਤੋਂ ਹੀ Sanjiv Arora ਦੇ ਜਗ੍ਹਾ ਕੋਈ ਬਿਜ਼ਨਸਮੈਨ ਨੂੰ ਭੇਜਿਆ ਜਾਏਗਾ ਜਾਂ ਕੋਈ ਕੋਈ ਉੱਘਾ ਮਾਹਿਰ ਭੇਜਿਆ ਜਾਊਗਾ ਜੋ ਜਾਂ ਪੰਜਾਬ ਦੇ ਮਸਲਿਆਂ ਦਾ ਕੋਈ ਵਿਦਵਾਨ ਜਾਂ ਜਾਣਕਾਰ ਉਹਨੂੰ ਭੇਜਿਆ ਜਾਏਗਾ, ਜਾਂ ਫਿਰ aam aadmi party ਦੇ ਕਿਸੇ ਵਲੰਟੀਅਰ ਵਰਕਰ ਜਾਂ ਕਿਸੇ ਲੀਡਰ ਨੂੰ ਭੇਜਿਆ ਜਾਏ। ਇਹ ਫੈਸਲਾ ਤੇ ਮੋਟੇ ਰੂਪ ਦੇ ਵਿੱਚ ਕਹਿ ਸਕਦੇ ਕਿ arvind kejriwal ਹੋਣਾ ਨਹੀਂ ਕਰਨਾ, ਬਾਕੀਆਂ ਨੇ ਤੇ ਉਸ ਤੇ ਮੋਹਰ ਹੀ ਲਾਉਣੀ ਆ। ਲੱਗਦਾ ਨਹੀਂ ਕਿ ਐਮ ਐਲ ਏ ਨੂੰ ਤਾਂ ਸਿਰਫ ਸੁਨੇਹਾ ਹੀ ਜਾਣਾ ਹੈਗਾ ਕਿ ਤੁਸੀਂ ਵੋਟ ਇਸ ਬੰਦੇ ਨੂੰ ਪਾਉਣੀ ਹੈਗੀ ਆ। ਉਦੋਂ ਉਹ ਵਿਪ ਵੀ ਜਾਰੀ ਕੀਤਾ ਜਾਂਦਾ ਹੁੰਦਾ ਜਦੋਂ ਅਜਿਹੇ ਮਸਲਿਆਂ ਦੇ ਵਿੱਚ, ਪਰ ਕਿਉਂਕਿ ਇਹਨਾਂ ਦੇ ਮੁਕਾਬਲੇ ਕਿਸੇ ਨੇ ਨੋਮੀਨੇਸ਼ਨ ਭਰਨੀ ਨਹੀਂ ਹੈਗੀ, ਬਾਕੀਆਂ ਕੋਲ ਹੈ ਨਹੀਂ ਇੰਨੇ ਐਮ ਐਲ ਏ, ਕਿਉਂਕਿ ਇਹਦੇ 'ਚ ਰਾਜ ਸਭਾ ਦੇ ਵਿੱਚ ਇੱਕ ਐਮ ਐਲ ਏ ਨੇ ਹੀ ਵੋਟ ਪਾਉਣੀ ਹੁੰਦੀ ਆ ਤੇ aam aadmi party ਕੋਲ ਚੁਰਾਨਵੇਂ ਐਮ ਐਲ ਏ, ਤੇ ਇਸ ਕਰਕੇ ਅਜਿਹੀ ਸਥਿਤੀ 'ਚ ਵੀ aam aadmi party ਦਾ ਹੀ ਮੈਂਬਰ ਰਾਜ ਸਭਾ ਮੈਂਬਰ ਬਣਨਾ ਪੱਕਾ ਹੈਗਾ।
ਜੀ
ਉਹ ਦੇਖਦੇ ਕਿ ਉਹ ਕਿਹੜਾ ਹੋਏਗਾ, ਚਿਹਰਾ ਕਿਹੜਾ ਹੋਏਗਾ, ਇਹ ਫੈਸਲਾ arvind kejriwal ਸਾਹਿਬ ਨੇ ਜਾਂ ਉਹਨਾਂ ਦੀ ਟੀਮ ਨੇ ਕਰਨਾ।
ਜੀ, ਤਮਾਮ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।